ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਲੇਟ ਹੋ ਗਿਆ। ਮੈਨੂੰ ਪਤਾ ਤੁਸੀਂ ਕਾਫੀ ਦੇਰ ਤੋਂ ਇੱਥੇ ਮੇਰਾ ਇੰਤਜ਼ਾਰ ਕਰ ਰਹੇ ਸੀ। ਅੱਜ ਕੋਈ ਇਹ ਪੋਲੀਟੀਕਲ ਜਲਸਾ ਨਹੀਂ, ਕੋਈ ਸਰਕਾਰੀ ਜਲਸਾ ਨਹੀਂ। ਅੱਜ ਮੈਂ ਤੁਹਾਡੇ ਕੋਲੇ ਕੋਈ ਵੋਟਾਂ ਮੰਗਣ ਨਹੀਂ ਆਇਆ। ਅੱਜ ਜੇ ਮੈਂ ਤੁਹਾਡੇ ਕੋਲੇ ਆਇਆ ਤਾਂ Bhoepur ਵਾਲਿਓ, ਤੁਹਾਡੇ ਪੁੱਤ ਬਚਾਉਣ ਵਾਸਤੇ, ਭੈਣਾਂ ਦੇ ਭਰਾ ਬਚਾਉਣ ਵਾਸਤੇ ਆਇਆ। ਪਹਿਲਾਂ ਕਈ ਸਰਕਾਰਾਂ ਬਣੀਆਂ ਜਿਨ੍ਹਾਂ ਨੇ ਹੱਥਾਂ ਵਿੱਚ ਗੁਟਕਾ ਸਾਹਿਬ ਫੜ ਕੇ ਸੌਹਾਂ ਖਾਧੀਆਂ, ਇਹ ਨਸ਼ਾ ਚਾਰਾਂ ਹਫ਼ਤਿਆਂ 'ਚ ਖਤਮ ਕਰ ਦਾਂਗੇ। ਪੰਜ ਪੰਜ ਸਾਲ ਸਰਕਾਰਾਂ ਚਲਾ ਕੇ ਇੱਕ ਵੀ ਕੋਈ ਕੰਮ ਇਹੋ ਜਿਹਾ ਨਹੀਂ ਕੀਤਾ ਜਿਹਦੇ ਨਾਲ ਲੋਕਾਂ ਨੂੰ ਲੱਗ ਸਕੇ ਕਿ ਇਹ ਸਰਕਾਰਾਂ ਨਸ਼ਾ ਖਤਮ ਕਰਨਗੀਆਂ। ਜਦੋਂ ਮੈਂ ਤੁਹਾਡੇ ਪਿੰਡਾਂ ਵਿੱਚ ਆਉਂਦਾ ਸੀ, ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਇੱਕੋ ਗੱਲ ਇਹ ਮੈਨੂੰ ਬਾਰ-ਬਾਰ ਕਹਿੰਦੀਆਂ ਸਨ ਕਿ ਸਾਨੂੰ ਗਲੀਆਂ ਦੀ ਲੋੜ ਨਹੀਂ, ਸਾਨੂੰ ਛੱਪੜਾਂ ਦੀ ਕੋਈ ਲੋੜ ਨਹੀਂ, ਜੇ ਕੁਝ ਸਾਡੇ ਵਾਸਤੇ ਕਰਨਾ ਤਾਂ ਵੀਰਾ ਨਸ਼ਾ ਖਤਮ ਕਰ ਦੇ।
ਹਾਂਜੀ ਹਾਂਜੀ। ਮਗਰੋਂ ਖਿੱਚ ਕੇ ਪਾ ਰਹੇ ਕਿ ਅੱਗੇ?
ਮੈਨੂੰ ਕੱਲਾ ਕੱਲਾ ਬੋਲ ਉਹ ਅੱਜ ਵੀ ਯਾਦ ਹੈ ਮੇਰੀਆਂ ਭੈਣਾਂ ਦਾ, ਮੇਰੀਆਂ ਮਾਵਾਂ ਦਾ। ਤੇ ਉਸੇ ਦਿਨ ਤੋਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਆਪਾਂ ਇਸ ਗੰਦ ਦੇ ਵਿੱਚੋਂ ਹਲਕਾ ਧਰਮਕੋਟ ਕੀ ਸਾਰੇ ਪੰਜਾਬ ਨੂੰ ਆਪਾਂ ਇਸ ਗੰਦ ਵਿੱਚੋਂ ਕੱਢਾਂਗੇ। ਤੇ ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਐਡਾ ਦਲੇਰੀ ਦੇ ਨਾਲ ਇਹ ਜਿਹੜਾ ਫੈਸਲਾ ਲੈ ਕੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਬੀੜਾ ਚੱਕਿਆ। ਜੇ ਜਿਹੜੇ ਆਪਾਂ ਅੱਜ ਨਗਰ ਦੇ ਵਿੱਚ ਖੜੇ ਆ, ਤੁਹਾਡਾ ਨਗਰ ਵੀ ਬਹੁਤ ਜ਼ਿਆਦਾ ਬਦਨਾਮ ਹੈ ਨਸ਼ੇ ਦੇ ਵਿੱਚ Bhoepur ਵਾਲਿਓ। ਜਿਵੇਂ ਆਪਾਂ ਕਹਿ ਲਈਏ ਆਪਣੇ ਹਲਕੇ ਦਾ ਪਿੰਡ ਦੌਲੇ ਵਾਲਾ, ਆਪਣੇ ਹਲਕੇ ਦਾ ਪਿੰਡ ਨੂਰਪੁਰ, ਤੇ ਉਸ ਤੋਂ ਬਾਅਦ ਵਾਰੀ ਜਿਹੜੀ ਆਉਂਦੀ ਆ ਉਹ Bhoepur ਦੀ ਆਉਂਦੀ ਆ।
ਅੱਜ ਮੈਂ ਤੁਹਾਡੇ ਕੋਲੇ ਆਇਆ ਕਿ ਆਓ ਸਾਡਾ ਇਸ ਮੁਹਿੰਮ ਦੇ ਵਿੱਚ ਸਾਥ ਦਿਓ, ਤਾਂ ਜੋ ਆਪਾਂ ਨਸ਼ਾ ਤੁਹਾਡੇ ਪਿੰਡ ਦੇ ਵਿੱਚੋਂ ਖਤਮ ਕਰ ਸਕੀਏ। ਤਿੰਨਾਂ ਸਾਲਾਂ ਦੇ ਵਿੱਚ ਜੋ ਜੋ ਲੋਕ ਨਸ਼ਾ ਵੇਚਦੇ ਸਨ, ਜਿਹੜੇ ਜਿਹੜੇ ਵੀ ਸਾਡੇ ਧਿਆਨ ਦੇ ਵਿੱਚ ਆਏ ਨੇ, ਉਹਨਾਂ ਤੇ ਕਾਰਵਾਈ ਹੋਈ ਹੈ। ਤੁਹਾਡੇ ਨਗਰ ਦੇ ਵਿੱਚ ਵੀ ਐਨ ਡੀ ਪੀ ਐਸ ਦੇ ਬਹੁਤ ਜ਼ਿਆਦਾ ਪਰਚੇ ਹੋਏ ਨੇ। ਕੁਝ ਲੋਕ ਅਜੇ ਵੀ ਅੰਦਰ ਬੈਠੇ ਨੇ, ਅਜੇ ਜ਼ਮਾਨਤਾਂ ਨਹੀਂ ਹੋਈਆਂ। ਸ਼ਾਇਦ ਇਸ ਜਲਸੇ ਦੇ ਵਿੱਚ ਵੀ ਕੁਝ ਉਹ ਲੋਕ ਆਏ ਹੋਣਗੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ। ਤੇ ਜੇ ਕੋਈ ਨਹੀਂ ਵੀ ਆਇਆ ਤਾਂ ਮੇਰੀ ਆਵਾਜ਼ ਨੂੰ ਜ਼ਰੂਰ ਸੁਣਦੇ ਹੋਣਗੇ। ਤੇ ਮੈਂ ਅੱਜ ਉਹਨਾਂ ਨੂੰ ਸੁਨੇਹਾ ਦੇਣ ਆਇਆ ਕਿ ਹੁਣ ਤੁਹਾਡੇ ਜਿਹੜੇ ਦਿਨ ਉਹ ਖਤਮ ਹੋ ਚੁੱਕੇ ਆ। ਹੁਣ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਦੇ ਵਿੱਚ ਰਹਿਣਾ ਬੰਦ ਹੋ ਜਾਊਗਾ ਤੁਹਾਡਾ। ਹੁਣ ਪਿਛਲੀਆਂ ਸਰਕਾਰਾਂ ਨਹੀਂ ਜੋ ਤੁਹਾਡੇ ਨਾਲ ਗਾਂਢ ਸਾੜ ਕਰਕੇ ਨਸ਼ਾ ਵਿਕਾਉਂਦੀਆਂ ਸਨ, ਇਹ ਹੁਣ ਪਿਛਲੀ ਪੁਲਿਸ ਵੀ ਨਹੀਂ ਜਿਹੜੀ ਤੁਹਾਡੇ ਕੋਲੋਂ ਮਹੀਨਾ ਲੈ ਕੇ, ਤੁਹਾਡੇ ਕੋਲੋਂ ਹਫ਼ਤਾ ਲੈ ਕੇ ਨਸ਼ਾ ਵਿਕਾਉਂਦੀ ਸੀ। ਸਭ ਤੋਂ ਪਹਿਲਾਂ ਅਸੀਂ ਆ ਜਿਹੜਾ ਤਿੰਨ ਸਾਲ ਇਸੇ ਚੀਜ਼ ਤੇ ਕੰਮ ਕੀਤਾ, ਜਿਹੜੀਆਂ ਕੁਝ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਸਨ, ਕਿਉਂਕਿ ਜਦੋਂ ਕੋਈ ਪੁਲਿਸ ਐਕਸ਼ਨ ਲੈਂਦੀ ਸੀ, ਉਹਨਾਂ ਦੀ ਸਾਰੀ ਸੀਆਈਡੀ ਜਿਹੜੇ ਲੀਕ ਕਰਦੇ ਸਨ ਪੁਲਿਸ ਮੁਲਾਜ਼ਮ, ਸਭ ਤੋਂ ਪਹਿਲਾਂ ਉਹਨਾਂ ਨੂੰ ਪਾਸੇ ਕੀਤਾ। ਜਦੋਂ ਐਸਐਚਓ ਧਰਮਕੋਟੋਂ ਤੁਰਦਾ ਸੀ, ਪਹਿਲਾਂ ਫੋਨ ਵੱਜ ਜਾਂਦੇ ਸੀ Bhoepur ਪਿੰਡ ਦੇ ਵਿੱਚ ਕਿ ਇੱਥੋਂ ਪੁਲਿਸ ਨਿਕਲਣ ਲੱਗੀ ਆ ਤੇ ਭਾਈ ਆਪਦਾ ਪ੍ਰਬੰਧ ਕਰ ਲਓ, ਆਸੇ-ਪਾਸੇ ਹੋ ਜਾਓ। ਉਹ ਕਾਲੀਆਂ ਭੇਡਾਂ ਦੀ ਸ਼ਨਾਖਤ ਕੀਤੀ, ਉਹਨਾਂ ਨੂੰ ਉੱਥੋਂ ਤੁਰਦੇ ਕੀਤਾ।
ਫਿਰ ਜੋ ਜੋ ਨਾਮ ਇਕੱਠੇ ਕੀਤੇ ਆ, ਸਾਡੀ ਪੰਚਾਇਤ ਆ, ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਤੋਂ ਬਿਨਾਂ ਵੀ ਜੋ ਜੋ ਨਾਂ ਸਾਡੇ ਧਿਆਨ ਦੇ ਵਿੱਚ ਆਏ, ਉਹਨਾਂ ਤੇ ਕਾਰਵਾਈ ਕੀਤੀ ਹੈ। ਤੇ ਆ ਜਿਹੜੇ ਬਚ ਗਏ ਨੇ ਅਜੇ, ਮੈਂ ਉਹਨਾਂ ਨੂੰ ਕਹਿਣਾ ਚਾਹਣਾ, ਤੁਹਾਡੇ ਤੇ ਇਹੋ ਜਿਹੇ ਪਰਚੇ ਦਰਜ ਕਰਾਂਗੇ, ਤੁਸੀਂ ਬਾਹਰਲੀ ਹਵਾ ਲੈਣ ਨੂੰ ਤਰਸੋਗੇ। ਘੱਟੋ ਘੱਟ ਦਸ ਸਾਲ ਤੁਹਾਡੀ ਜ਼ਮਾਨਤ ਨਹੀਂ ਹੋਣ ਦਿੰਦੇ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਹੜਾ ਬੰਦਾ ਹੁਣ ਨਸ਼ੇ ਦੇ ਵਿੱਚ ਫੜਿਆ ਗਿਆ ਨਸ਼ਾ ਵੇਚਦਾ। ਤੁਹਾਡੀਆਂ ਪ੍ਰਾਪਰਟੀਆਂ ਜ਼ਬਤ ਕਰਾਂਗੇ, ਤੁਹਾਡੇ ਘਰਾਂ ਤੇ ਉਹ ਪੀਲੇ ਪੰਜੇ ਚੱਲਣਗੇ, ਉਹ ਬੁਲਡੋਜ਼ਰ ਚੱਲਣਗੇ ਕਿ ਤੁਹਾਡੇ ਘਰਾਂ ਦੇ ਨਾਮੋ ਨਿਸ਼ਾਨ ਮਿਟਾ ਦਾਂਗੇ। ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨਗੀਆਂ ਤੁਹਾਡੀਆਂ ਕਿ ਸਾਡੇ ਬਜ਼ੁਰਗ ਜਾਂ ਸਾਡੇ ਰਿਸ਼ਤੇਦਾਰ ਜਿਹੜੇ ਨਸ਼ੇ ਦਾ ਕੰਮ ਕਰਦੇ ਸੀ, ਕਿਤੇ ਇੱਥੇ ਰਹਿੰਦੇ ਹੁੰਦੇ ਸੀ। ਜੋ ਜੋ ਨਸ਼ੇ ਦੇ ਵਿੱਚੋਂ ਤੁਸੀਂ ਬਣਾਇਆ, ਕਿਸੇ ਨੇ ਜ਼ਮੀਨ ਬਣਾ ਲਈ, ਕਿਸੇ ਨੇ ਕਾਰਾਂ ਲੈ ਲਈਆਂ, ਕਿਸੇ ਨੇ ਮੋਟਰਸਾਈਕਲ ਲੈ ਲਏ, ਇੱਕ ਇੱਕ ਚੀਜ਼ ਉਹ ਜ਼ਬਤ ਕਰੂਗੀ ਸਰਕਾਰ। ਉਸ ਤੋਂ ਬਾਅਦ ਕੱਲਾ ਇੱਥੇ ਨਹੀਂ ਖੜਨਾ, ਉਸ ਤੋਂ ਬਾਅਦ ਜੋ ਜੋ ਤੁਹਾਨੂੰ ਸਹੂਲਤਾਂ ਮਿਲਦੀਆਂ, ਕਿਸੇ ਦੇ ਘਰੇ ਕੋਈ ਪੀਲਾ ਕਾਰਡ ਬਣਿਆ, ਕੋਈ ਨੀਲਾ ਕਾਰਡ ਬਣਿਆ, ਕੋਈ ਸਰਕਾਰੀ ਕਣਕ ਆਉਂਦੀ ਹੈ, ਉਹ ਸਾਰੀਆਂ ਸਹੂਲਤਾਂ ਤੁਹਾਡੀਆਂ ਬੰਦ ਕਰਨੀਆਂ ਨੇ ਸਰਕਾਰ ਨੇ। ਫਿਰ ਇੱਥੇ ਨਹੀਂ ਖੜਨਾ, ਜੋ ਤੁਹਾਡੀਆਂ ਪੈਨਸ਼ਨਾਂ ਨੇ, ਚਾਹੇ ਸ਼ਗਨ ਸਕੀਮਾਂ ਨੇ, ਉਹ ਵੀ ਸਾਰੀਆਂ ਸ਼ਗਨ ਸਕੀਮਾਂ, ਪੈਨਸ਼ਨਾਂ ਤੁਹਾਡੀਆਂ ਬੰਦ ਹੋਣਗੀਆਂ, ਜਿਹੜਾ ਅਜੇ ਵੀ ਬੰਦਾ ਨਸ਼ਾ ਵੇਚੂਗਾ। ਫੇਰ ਅਜੇ ਵੀ ਇੱਥੇ ਨਹੀਂ ਰੁਕਣਾ, ਜਿੱਥੇ ਜਿਹੜੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕ ਪੜ੍ਹਦੇ ਨੇ, ਉਹਨਾਂ ਸਕੂਲਾਂ ਦੇ ਵਿੱਚੋਂ ਤੁਹਾਡੇ ਜਵਾਕਾਂ ਦੀਆਂ ਐਡਮਿਸ਼ਨਾਂ ਤੱਕ ਕੈਂਸਲ ਕਰਨੀਆਂ। ਇੱਥੋਂ ਤੱਕ ਸਰਕਾਰ ਪਲਾਨ ਬਣਾਈ ਬੈਠੀ ਆ। ਬਾਕੀ ਹੁਣ ਤੁਸੀਂ ਸੋਚ ਲਓ, ਅਜੇ ਵੀ ਨਸ਼ਾ ਵੇਚਣਾ ਕਿ ਨਸ਼ਾ ਛੱਡਣਾ। ਨਸ਼ਾ ਖਤਮ ਹੋਣਾ ਤਾਂ ਤੁਹਾਨੂੰ ਸਾਡੇ ਨਾਲ ਖੜੇ ਹੋਣਾ ਪੈਣਾ। ਤੁਹਾਡਾ ਕਿੱਡਾ ਕੁ ਪਿੰਡ ਹੈ? ਵੱਧ ਤੋਂ ਵੱਧ ਕਿੰਨੇ ਜਾਣੇ ਨਸ਼ਾ ਵੇਚਦੇ ਹੋਣਗੇ? ਕੋਈ ਪੰਜ, ਸੱਤ, ਦਸ ਜਾਣੇ ਨਸ਼ਾ ਵੇਚਦੇ ਹੋਣਗੇ, ਇਹ ਤੋਂ ਵੱਧ ਨਸ਼ਾ ਨਹੀਂ ਵੇਚ ਸਕਦੇ। ਤੇ ਜੇ ਦਸਾਂ ਬੰਦਿਆਂ ਨੂੰ ਤੁਸੀਂ ਕਾਬੂ ਨਹੀਂ ਕਰ ਸਕਦੇ, ਜਦੋਂ ਮੈਂ ਤੁਹਾਡੇ ਨਾਲ ਖੜਾ, ਸਾਰੀ ਸਰਕਾਰ ਤੁਹਾਡੇ ਨਾਲ ਖੜੀ ਆ, ਤਾਂ ਫੇਰ ਤਾਂ ਇਹਦੋਂ ਮਾੜੀ ਗੱਲ ਹੋ ਨਹੀਂ ਸਕਦੀ। ਖੁੱਲ੍ਹ ਕੇ ਦੱਸਿਆ ਕਰੋ, ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਜਦੋਂ ਤੱਕ ਮੈਂ ਜਿਉਣਾ। ਇਸ ਗੱਲ ਦੀ ਤੁਹਾਨੂੰ ਮੈਂ ਗਰੰਟੀ ਦਿੰਦਾ, ਤੁਹਾਡੇ ਨਾਲ ਖੜਾ। ਇੱਥੋਂ ਪੰਜ ਕਿਲੋਮੀਟਰ ਤੇ ਮੇਰਾ ਪਿੰਡ ਆ, ਜ਼ਿਆਦਾ ਦੂਰ ਨਹੀਂ ਲੱਗਦੇ, ਪੰਜ ਤੋਂ ਸੱਤ ਮਿੰਟ ਲੱਗਦੇ ਆ। ਕੋਈ ਮੈਨੂੰ ਫੋਨ ਮਾਰਦੇ, ਦਸਾਂ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਹੋਊਗਾ। ਪਰ ਅੱਜ ਮੇਰੇ ਨਾਲ ਸਹੁੰ ਖਾ ਕੇ ਜਾਇਆ ਜੇ ਕਿ ਇਸ ਪਿੰਡ ਦੇ ਵਿੱਚੋਂ ਆਪਾਂ ਨਸ਼ਾ ਖਤਮ ਕਰਨਾ। ਸਾਰੇ ਸਹਿਮਤ ਜੇ ਮੇਰੇ ਨਾਲ? ਜੇ ਸਹਿਮਤ ਜੇ ਤਾਂ ਹੱਥ ਖੜੇ ਕਰ ਦਿਓ ਸਾਰੇ, ਜਿਹੜੇ ਜਿਹੜੇ ਮੇਰੇ ਨਾਲ ਸਹਿਮਤ ਜੇ। ਹੁਣ ਜੇ ਸਹਿਮਤ ਹੋ ਤਾਂ ਇੱਕ ਵਾਰੀ ਸਾਰੇ ਖੜੇ ਹੋ ਕੇ ਸਹੁੰ ਖਾਓ ਕਿ ਆਪਾਂ ਇਸ ਪਿੰਡ ਵਿੱਚੋਂ ਨਸ਼ਾ ਖਤਮ ਕਰਾਂਗੇ। ਸਾਰੇ ਮੈਂ ਬੋਲੂੰਗਾ, ਮੇਰੇ ਨਾਲ ਨਾਲ ਬੋਲਣਾ। ਮੇਰੀਆਂ ਮਾਵਾਂ ਭੈਣਾਂ ਪਹਿਲਾਂ ਖੜੀਆਂ ਹੋ ਗਈਆਂ, ਤੁਸੀਂ ਵੀ ਖੜੇ ਹੋਵੋ ਸਾਰੇ, ਜਿਹੜੇ ਜਿਹੜੇ ਹੈਗੇ ਨੇ ਸਾਰੇ ਖੜੇ ਹੋਵੋ ਤੇ ਆਓ ਆਪਾਂ ਰਲ ਕੇ ਸਹੁੰਆਂ ਖਾਈਏ। ਤੁਸੀਂ ਵੀ ਖੜੇ ਹੋਵੋ ਜੀ, ਤੁਹਾਡੀ ਵੀ ਡਿਊਟੀ ਬਣਦੀ ਆ, ਕੱਲੀ ਸਾਡੀ ਡਿਊਟੀ ਨਹੀਂ, ਨਾਲ ਤੁਹਾਡੀ ਵੀ ਡਿਊਟੀ ਆ। ਮੈਂ ਬੋਲੂੰਗਾ, ਮੇਰੇ ਨਾਲ ਬੋਲਿਆ ਜੇ, ਹੱਥ ਅੱਗੇ ਕਰ ਲਓ ਸਾਰੇ। ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ
ਪਿੰਡ ਵਿੱਚ
ਚਿੱਟਾ, ਸਿੰਥੈਟਿਕ ਨਸ਼ਾ ਨਹੀਂ ਵਿਕਣ ਦੇਵਾਂਗੇ। ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ।
ਨਹੀਂ ਵੜਨ ਦੇਵਾਂਗੇ।
ਜੋ ਵੀ ਨਸ਼ਾ ਕਰਦਾ
ਨਸ਼ਾ ਕਰਦਾ
ਉਸ ਨੂੰ ਸਮਝਾਵਾਂਗੇ, ਜੇ ਲੋੜ ਪਈ ਉਸ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਕਿਸੇ ਵੀ ਨਸ਼ਾ ਤਸਕਰ ਦੀ
ਨਸ਼ਾ ਤਸਕਰ ਦੀ
ਜ਼ਮਾਨਤ ਨਹੀਂ ਦੇਵਾਂਗੇ
ਜ਼ਮਾਨਤ ਨਹੀਂ ਦੇਵਾਂਗੇ।
ਅਤੇ ਜੇ ਕੋਈ ਜ਼ਮਾਨਤ ਦਊਗਾ ਉਸ ਨੂੰ ਰੋਕਾਂਗੇ। ਅਸੀਂ ਸਾਰੇ ਰਲ ਮਿਲ ਕੇ ਇਸ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ।
ਨਸ਼ਾ ਮੁਕਤ ਕਰਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਪੰਚਾਇਤ ਨੂੰ ਬੇਨਤੀ ਹੈ, ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਭਾਈ ਤੁਹਾਡੀ ਡਿਊਟੀ ਹੈ, ਅੱਜ ਤੋਂ ਬਾਅਦ ਇਹ ਜਿਹੜਾ ਪਿੰਡ ਹੈ ਇਹਦੇ ਵਿੱਚ ਕੋਈ ਚਿੱਟਾ, ਕੋਈ ਸਮੈਕ, ਕੋਈ ਸਿੰਥੈਟਿਕ ਨਸ਼ਾ ਵੜਨਾ ਨਹੀਂ ਚਾਹੀਦਾ। ਜਿਹੜਾ ਵੀ ਨਸ਼ਾ ਵੇਚਦਾ, ਨਾਲ ਦੀ ਨਾਲ ਮੈਨੂੰ ਰਿਪੋਰਟ ਕਰੋ, ਮੈਨੂੰ ਨਾਂ ਦਿਓ, ਬਾਰਾਂ ਘੰਟਿਆਂ ਦੇ ਵਿੱਚ ਵਿੱਚ ਕਾਰਵਾਈ ਹੋਊਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਪੀਣ ਦਿੰਦਾ, ਉਸ ਵਿੱਚ ਵੀ ਕੈਫੀਨ ਆ, ਉਹ ਬਿਲਕੁਲ ਮਾੜੀ ਹੈ ਸਾਡੇ ਸਰੀਰ ਦੇ ਲਈ। ਅਸੀਂ ਜਦੋਂ ਕਿਤੇ ਵਿਆਹ ਸ਼ਾਦੀ।